ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਛੋਟਾ veer ਗੁਰੂ ਸਿੰਘ ਭਾਗੋਵਾਲੀਆ। ਇਹ ਪਰਿਵਾਰ ਆਇਆ ਵਾ ਪੱਟੀ ਤੋਂ ਚੱਲ ਕੇ, ਜ਼ਿਲ੍ਹਾ ਤਰਨਤਾਰਨ, ਤੇ ਇਹਨਾਂ ਦਾ ਇੱਕ ਬੇਟਾ ਜਿਹੜਾ ਮਲੇਸ਼ੀਆ ਜੇਲ੍ਹ ਦੇ ਵਿੱਚ ਫਸਿਆ ਛੱਬੀ ਤਰੀਕ ਦੂਸਰਾ ਮਹੀਨਾ ਦੋ ਹਜ਼ਾਰ ਪੱਚੀ। ਜਿੰਨੀ ਵੀ ਸਾਧ ਸੰਗਤ ਸਾਡੇ ਨਾਲ ਜੁੜੀ ਹੋਈ ਆ, ਤੇ ਪਰਿਵਾਰ ਬਹੁਤ ਜ਼ਿਆਦਾ ਗਰੀਬ ਆ, ਘਰੋਂ ਬਹੁਤ ਜ਼ਿਆਦਾ ਮਾਤੜ ਆ ਤੇ ਆਪਣੇ ਬੱਚੇ ਨੂੰ ਨਹੀਂ ਛਡਾ ਸਕਦੇ। ਤੇ ਜਿੰਨੀ ਮਲੇਸ਼ੀਆ ਦੀ ਸੰਗਤ ਜਾਂ ਹੋਰ ਦੇਸ਼ਾਂ ਦੇ ਵਿੱਚ ਰਹਿ ਰਹੀ ਜਾਂ ਪੰਜਾਬ ਦੇ ਵਿੱਚ ਰਹਿ ਰਹੀ ਆ, ਵੱਧ ਚੜ੍ਹ ਕੇ ਸਾਥ ਦਿਓ। ਇਹਨਾਂ ਦਾ ਬੱਚਾ ਜਿਹੜਾ ਨੌਜਵਾਨ ਮਲੇਸ਼ੀਆ ਜੇਲ੍ਹ ਦੇ ਵਿੱਚੋਂ ਕਢਾਇਆ ਜਾਵੇ। ਜਿੰਨੇ ਵੀ ਦਾਨੀ ਸੱਜਣ ਰੱਬ ਰੂ ਗਰੀਬ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਜ਼ਰੂਰ ਆਪਣਾ ਯੋਗਦਾਨ ਪਾ ਕੇ ਇਹਨਾਂ ਦੇ ਬੱਚੇ ਵਾਸਤੇ ਸੰਬੰਧ ਕੱਢਿਓ ਤੇ ਅਸੀਂ ਮਲੇਸ਼ੀਆ ਜੇਲ੍ਹ ਦੇ ਵਿੱਚੋਂ ਕਢਵਾ ਸਕੀਏ। ਇੰਡੀਆ ਗੌਰਮੈਂਟ ਗਾੜੀ ਵੀ ਰਿਕੁਐਸਟ ਆ ਤੇ ਉਸ ਬੱਚੇ ਵਾਸਤੇ ਥੋੜ੍ਹਾ ਧਿਆਨ ਦੇਣ, ਇਹ ਪਰਿਵਾਰ ਵੱਲ ਧਿਆਨ ਦੇਣ। ਤੇ ਪਰਿਵਾਰ ਘਰੋਂ ਬਹੁਤ ਜ਼ਿਆਦਾ ਮਾਤੜ ਆ। ਤੇ ਬਾਕੀ ਬੋਲ ਜਿਹੜੇ ਆ ਪਰਿਵਾਰ ਦੇ ਕੋਲੋਂ ਸੁਣ ਲੈਂਦੇ ਆ ਤੇ ਪਰਿਵਾਰ ਕੀ ਕਹਿੰਦਾ। ਇਹ veer ਦੀ ਮੰਮੀ ਆ ਤੇ ਇਹ ਡੈਡੀ ਨੇ। ਹਾਂਜੀ, ਦੱਸੋ ਕਿੰਨਾ ਟਾਈਮ ਹੋ ਗਿਆ?
ਉਹਨਾਂ ਨੂੰ ਹੋ ਗਏ ਦੋ ਸਾਲ ਤੇ ਦੋ ਮਹੀਨੇ।
ਥੋੜ੍ਹਾ ਉੱਚੀ ਬੋਲ ਗਾ ਟਾਈਮ ਤੋਂ। ਦੋ ਸਾਲ ਦੋ ਮਹੀਨੇ।
ਹਾਂਜੀ।
ਤੁਹਾਡੀ ਹੁਣ ਕਿੱਥੋਂ ਤੱਕ ਪਹੁੰਚ ਹੋਈ ਹੈ?
ਸਾਡੀ ਪਹੁੰਚ, ਸਾਨੂੰ ਫੋਨ ਹੀ ਆਇਆ ਸੀ ਪਤਾ।
ਫੋਨ ਆਇਆ ਤੁਹਾਨੂੰ, ਕਿਹਨੇ ਦੱਸਿਆ ਫੋਨ ਕਰਕੇ?
ਸਾਨੂੰ ਫੋਨ ਉਹਦਾ ਕੋਈ ਯਾਰ ਦੋਸਤ ਹੀ ਲਾਗੇ, ਉਹਨੇ ਆਖਿਆ ਵੀ ਤੁਹਾਡਾ ਅਜੇ ਪਾਲ ਕੀ ਤਰ੍ਹਾਂ ਪੁਲਿਸ ਨੇ ਚੁੱਕ ਲਿਆ।
ਔਰ ਸੰਗਤ ਗਾੜੀ ਰਿਕਵੈਸਟ ਕਰ ਦਿਓ ਇੱਕ ਵਾਰੀ ਤੁਸੀਂ ਵੀ।
ਹਾਂਜੀ। ਮਹਾਰਾਜ ਜਿੰਨੀ ਵੀ ਮਦਦ ਹੋਈ, ਗਰੀਬ ਬਹੁਤ ਜ਼ਿਆਦੇ ਆ। ਕੋਈ ਬੱਚੇ ਨੂੰ ਘੱਲਿਆ ਸੀ, ਚਲੋ ਚੁੱਕ ਚੁਕਾ ਕੇ ਤੇ ਕੋਈ ਮਹਾਰਾਜ ਦੇ ਥਰੂ, ਪਰ ਨਹੀਂ, ਜਿੰਨੀ ਵੀ ਮਹਾਰਾਜ ਬਹੁਤ ਬਹੁਤ ਜ਼ਿਆਦਾ ਗਰੀਬ ਮਾਤੜ ਆ, ਦਿਹਾੜੀ ਕਰਕੇ ਖਾਣ ਵਾਲੇ।
ਇਹ ਆਪਣਾ ਮਸਾਂ ਹੀ ਘਰ ਦਾ ਹੀ ਟਾਈਮ ਪਾਸ ਕਰ ਰਹੇ ਨੇ ਤੇ ਇਹਨਾਂ ਦੇ ਕੋਲ ਹਿਸਾਬ ਲਾ ਲਓ ਇੱਥੇ ਪਿੰਡ ਭਾਗੋਵਾਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਹੁੰਚੇ ਨੇ।
ਐ ਬਸ।
ਇੱਥੋਂ ਤੱਕ ਕਿਰਾਏ ਜੋਗੇ ਪੈਸੇ ਵੀ ਨਹੀਂ ਸੀ ਹੈ ਕੋਲ ਤੇ ਇੱਥੇ ਤੱਕ ਆ ਸਕੀਏ ਚੱਲ ਕੇ। ਇੰਨੇ ਘਰ ਦੇ ਹਾਲਾਤ ਮਾੜੇ ਆ। ਤੁਸੀਂ ਹਿਸਾਬ ਲਾ ਲਓ ਮਲੇਸ਼ੀਆ ਦੇ ਵਿੱਚੋਂ ਜਿਹੜਾ ਬੱਚਾ ਛਡਾਉਣਾ ਕਿੱਡਾ ਔਖਾ ਹੋਊ ਇਹਨਾਂ ਵਾਸਤੇ। ਸੀਐਮ ਭਗਵੰਤ ਮਾਨ ਗਾੜੀ, ਐਨ ਆਰ ਆਈ ਮੰਤਰੀ ਧਾਰੀਵਾਲ ਸਾਹਿਬ ਦੇ ਗਾੜੀ ਵੀ ਇਹ ਪਰਿਵਾਰ ਰਿਕਵੈਸਟ ਕਰਦਾ ਵਾ ਕਿ ਸਾਡੇ ਬੱਚੇ ਨੂੰ ਉੱਥੋਂ ਕਢਾਇਆ ਜਾਵੇ ਤੇ ਪੰਜਾਬ ਵਾਪਸ ਲਿਆਂਦਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।